ਦਾਰੂ ਲੋਕਾਂ ਦੇ ਲੀਵਰ ਖਰਾਬ ਕਰਨੇ ਨੇ ਤਾਂ ਐਂ ਤੈਨੂੰ ਮੈਂ ਜੜਾਉਣਾ ਹੱਥ ਜੇ, ਖੜ ਜਾ। ਹੈਲੋ, ਹੈਲੋ, ਆ ਜਿਹੜੇ ਘਰੇ ਮੈਂ ਰੇਡ ਮਾਰੀ ਤੀ ਜੀ, ਇਹਨਾਂ ਦੇ ਘਰੇ ਤਾਂ ਪੀਣ ਵਾਲਾ ਪਾਣੀ ਵੀ ਨਹੀਂ ਹੈਗਾ ਜੀ। ਹੋਰ ਜੀ, ਭਾਲਦਿਆਂ ਝੋਟਿਆਂ ਘਰੋਂ ਲੱਸੀ ਹੈ ਜੀ। ਐਂ ਕਰੋ ਜੀ, ਨਾਲੇ ਮੈਨੂੰ ਹੁਣ 2 ਦਿਨਾਂ ਦੀ ਛੁੱਟੀ ਦੇ ਦਿਓ, ਸੰਡੇ ਤੇ ਮੰਡੇ ਦੀ। ਨਿਬੜਨਾ ਨਹੀਂ ਜੀ ਸੰਡੇ ਨੂੰ ਕੰਮ, ਨਾ ਜੀ ਨਾ, ਨਿਬੜਨਾ ਨਹੀਂ। ਹੋਰ ਜੀ, ਮੰਡੇ ਨੂੰ ਤਾਂ ਕਿੱਥੇ ਨਿਬੜ ਜੀ, 2 ਦਿਨਾਂ ਦਾ ਦੇਣੀ ਪਊ ਜੀ ਤੁਹਾਨੂੰ, ਐ ਨਾ ਕਰੋ ਜੀ। ਹੋਰ ਜੀ, ਨਾਲੇ ਇੱਕ ਮਿੰਟ ਜੀ, ਮੈਂ ਇਹਨਾਂ ਨਾਲ ਮਾੜਾ ਜਿਹਾ ਹੋਰ ਪੁੱਛ ਗਿੱਛ ਕਰ ਲਾਂ ਜੀ। ਇੱਕ ਮਿੰਟ ਰੁਕੋ ਤੁਸੀਂ, ਮਾੜਾ ਜਿਹਾ ਫੋਨ ਹੋਲਡ ਰੱਖੋ ਸਿਰਫ 2 ਸਕਿੰਟ। ਦੁਬਾਰੇ ਕਿੱਦੇ ਕੱਢੂੰਗੀ?
ਪਰਸੋਂ ਨੂੰ ਕੱਢਾਂਗੇ ਜੀ।
ਹੈਲੋ, ਐਂ ਕਰੋ ਜੀ, ਤੁਸੀਂ ਮੇਰੀ ਇਸੇ ਪਿੰਡ 'ਚ ਡਿਊਟੀ ਲਾ ਦਿਓ ਜੀ। ਹਾਂ ਜੀ ਹਾਂ, ਮੈਂ ਦੁਬਾਰੇ ਪਰਸੋਂ ਨੂੰ ਗੇੜਾ ਫੇਰ ਮਾਰ ਜੂੰ।